ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NaseebVirk ਫੇਸਬੁੱਕ ਪੇਜ ਤੇ ਲੋਕ ਸੇਵਾ YouTube channel ਤੇ ਤੁਹਾਡਾ ਸਵਾਗਤ ਹੈ ਜੀ। ਹੁਣ ਗੱਲ ਕਰਨ ਜਾ ਰਹੇ ਹਾਂ ਆਪਾਂ ਘਰ ਵਿੱਚ ਆਸਾਨੀ ਨਾਲ ਲਗਾ ਸਕਣ ਵਾਲੇ ਇੱਕ ਔਸ਼ਧੀ ਪੌਦੇ ਬਾਰੇ, ਔਸ਼ਧੀ ਫਲ ਬਾਰੇ, ਜੋ ਕਿ ਇੱਕ ਫਲ ਦੇ ਤੌਰ ਤੇ ਵੀ ਆਪਾਂ ਮਿਠਾਸ ਦੇ ਤੌਰ ਤੇ ਵੀ ਵਰਤ ਸਕਦੇ ਹਾਂ ਤੇ ਜਿਸ ਨੂੰ ਅਚਾਰ ਦੇ ਰੂਪ ਵਿੱਚ ਵੀ ਵਰਤ ਸਕਦੇ ਹਾਂ, ਜੋ ਕਿ ਬਹੁਤ ਸਾਰੇ ਔਸ਼ਧੀ ਗੁਣਾਂ ਨਾਲ ਭਰਪੂਰ ਹੁੰਦਾ ਹੈ ਤੇ ਵਿਟਾਮਿਨ ਸੀ ਦਾ ਰਿਚ ਸੋਰਸ ਹੁੰਦਾ। ਹੁਣ ਤੁਹਾਨੂੰ ਦਿਖਾਉਣੇ ਆ ਇਹ ਬੂਟਾ, ਇਹਦੇ ਫਲ ਲੱਗੇ ਹੋਏ ਤੁਹਾਨੂੰ ਦਿਸ ਹੀ ਰਹੇ ਹੋਣੇ, ਪਤਾ ਲੱਗ ਗਿਆ ਹੋਣਾ ਤੁਹਾਨੂੰ ਮੈਂ ਕਿਸ ਚੀਜ਼ ਦੀ ਗੱਲ ਕਰ ਰਿਹਾ। ਇਹ ਜੀ ਆਵਲੇ ਦਾ ਬੂਟਾ। ਹੁਣ ਭਾਵੇਂ ਇਹਦਾ ਸੀਜ਼ਨ ਟੱਪ ਚੁੱਕਾ ਹੈ, ਪਰ ਫਿਰ ਵੀ ਹਜੇ ਥੋੜ੍ਹੇ ਥੋੜ੍ਹੇ ਲੱਗੇ ਹੋਏ ਨੇ। ਆਹ ਦੇਖੋ, ਇਸ ਤਰ੍ਹਾਂ ਇਹ ਗੁੱਛਿਆਂ 'ਚ ਲੱਗਦੇ ਹੁੰਦੇ ਆ। ਬਾਕੀ ਬੂਟਿਆਂ ਦੀਆਂ ਵੱਖੋ ਵੱਖ ਵੈਰਾਈਟੀਆਂ ਹੁੰਦੀਆਂ, ਕਿਸ ਵੈਰਾਈਟੀ ਦਾ ਹੈ। ਬਾਕੀ ਕੋਈ ਜ਼ਿਆਦਾ ਮਹਿੰਗੇ ਬੂਟੇ ਲੈਣ ਦੀ ਤੁਹਾਨੂੰ ਜ਼ਰੂਰਤ ਨਹੀਂ ਹੁੰਦੀ। ਇਹ ਸਰਕਾਰੀ ਬੂਟਾ ਸੀ ਫ੍ਰੀ ਵਾਲਾ, ਬਿਲਕੁਲ ਫ੍ਰੀ ਆਫ ਕੋਸਟ ਪੰਜਾਬ ਸਰਕਾਰ ਵੱਲੋਂ ਉਦੋਂ ਮਿਲੇ ਸੀ 8-10 ਸਾਲ ਪਹਿਲਾਂ। ਤੇ ਵੇਖ ਲਓ ਕਿੰਨਾ ਫਲ ਲੱਗਾ ਹੋਇਆ। ਇਹ ਸਾਰਾ ਬੂਟਾ ਇਸ ਤਰ੍ਹਾਂ ਹੀ ਭਰਿਆ ਹੋਇਆ ਸੀ, ਬਾਕੀ ਸਾਰੇ ਟੁੱਟ ਗਏ, ਇਹ ਬਚੇ ਹੋਏ ਨੇ। ਤੇ ਵਿਟਾਮਿਨ ਸੀ ਦਾ ਰਿਚ ਸੋਰਸ ਹੈ, ਜੋ ਕਿ ਪੇਟ ਸੰਬੰਧੀ ਤੁਹਾਡੀਆਂ ਬਿਮਾਰੀਆਂ ਵੀ ਦੂਰ ਕਰਦਾ ਹੈ, ਤੁਹਾਡੀ ਇਮਿਊਨਿਟੀ ਨੂੰ ਬੂਸਟ ਕਰਦਾ, ਰੋਗਾਂ ਨਾਲ ਲੜਨ ਦੀ ਸਮਰੱਥਾ ਵਧਾਉਂਦਾ ਹੈ ਤੇ ਜੋ ਤੁਹਾਡੇ ਚਿਹਰੇ ਤੇ ਝੁਰੜੀਆਂ ਵਗੈਰਾ ਆਉਂਦੀਆਂ, ਸਕਿਨ ਦੇ ਰੋਗ ਹੈ, ਉਸ ਸਭ ਨੂੰ ਦੂਰ ਕਰਦਾ ਤੇ ਅੱਖਾਂ ਦੀ ਰੋਸ਼ਨੀ ਵੀ ਵਧਾਉਂਦਾ ਹੈ। ਤੇ ਇਸ ਨੂੰ ਆਪਾਂ ਦੋ ਤਿੰਨ ਤਰ੍ਹਾਂ ਨਾਲ ਲੈ ਸਕਦੇ ਹੁੰਦੇ ਹਾਂ। ਆਹ ਦੇਖੋ, ਆਹ ਹੁੰਦੇ ਇਹਦੇ ਫਲ। ਇਸ ਨੂੰ ਆਪਾਂ ਨੰਬਰ 1, ਪਹਿਲਾਂ ਤਾਂ ਜੋ ਆਪਣੇ ਪੁਰਾਣੇ ਬਜ਼ੁਰਗ ਵਰਤਦੇ ਹੁੰਦੇ ਸੀ ਅਚਾਰ ਦੇ ਤੌਰ ਤੇ, ਅਚਾਰ ਬਣਾ ਲਈਦਾ, ਜਿਸ ਤਰ੍ਹਾਂ ਬਣਾਉਂਦੇ ਆ ਆਪਣੇ ਪੰਜਾਬ ਦੀਆਂ ਬੀਬੀਆਂ ਨੂੰ ਪਤਾ ਹੀ ਹੋਵੇਗਾ ਕਿਸ ਤਰ੍ਹਾਂ ਬਣਾਉਂਦੇ, ਉਸ ਤਰ੍ਹਾਂ ਤੁਸੀਂ ਬਣਾ ਸਕਦੇ ਹੋ। ਤੇ ਇਹਦੇ ਬਾਰੇ ਇੱਕ ਅਖਾਣ ਵੀ ਮਸ਼ਹੂਰ ਹੈ ਵੀ ਆਵਲੇ ਦਾ ਖਾਧਾ ਤੇ ਸਿਆਣਿਆਂ ਦਾ ਕਿਹਾ ਬਾਅਦ ਚ ਪਤਾ ਲੱਗਦਾ ਵੀ ਇੰਨੇ ਇਹਦੇ ਚ ਗੁਣ ਹੁੰਦੇ ਆ। ਇੰਨਾ ਗੁਣਾਂ ਨਾਲ ਭਰਪੂਰ ਹੁੰਦਾ, ਸਰੀਰ ਦੀ ਰੋਗਾਂ ਨਾਲ ਲੜਨ ਦੀ ਸਮਰੱਥਾ ਵਧਾਉਂਦਾ, ਸਟੈਮਿਨਾ ਵਧਾਉਂਦਾ, ਇੱਥੋਂ ਤੱਕ ਕਿ ਤੁਹਾਡੇ ਵਾਲ ਵੀ ਕਾਲੇ ਰੱਖਣ 'ਚ ਮਦਦ ਕਰਦਾ। ਸਿਰਫ ਇਹਨੂੰ ਖਾਣ ਵਾਸਤੇ ਨਹੀਂ, ਇਹਦੇ ਆਵਲੇ ਦੇ ਤੇਲ ਵੀ ਆਉਂਦੇ ਸਿਰ 'ਚ ਲਾਉਣ ਵਾਸਤੇ, ਤੇ ਇਹਦੇ ਆਪਾਂ ਤੇਲ ਵਰਤ ਕੇ ਸਿਰ ਨੂੰ ਵੀ ਲਾ ਸਕਦੇ ਹਾਂ ਤੇਲ ਕੱਢ ਕੇ। ਬਾਕੀ ਨੰਬਰ 2 ਇਹਦਾ ਮੁਰੱਬਾ ਆਉਂਦਾ ਹੈ। ਮੁਰੱਬਾ ਦੋ ਤਰ੍ਹਾਂ ਨਾਲ ਆਉਂਦਾ, ਇੱਕ ਤਾਂ ਡਰਾਈ ਚਾਸ਼ਨੀ ਵਾਲਾ ਮੁਰੱਬਾ ਆਉਂਦਾ, ਜੋ ਕਿ ਆਪਾਂ ਪੁਰਾਤਨ ਖਾਂਦੇ ਆ ਰਹੇ ਹਾਂ। ਇੱਕ ਇਹਦਾ ਮੁਰੱਬਾ ਆਉਂਦਾ ਜਿਹੜਾ ਹੁੰਦਾ ਡਰਾਈ ਮੁਰੱਬਾ, ਜਿਹੜਾ ਪੈਕਿੰਗ ਬੰਦ ਆਉਂਦਾ ਹੈ ਔਰ ਜਿਸ ਤਰ੍ਹਾਂ ਪੀਸ ਹੁੰਦੇ ਨਿੱਕੇ ਨਿੱਕੇ ਸੁੱਕੇ ਹੁੰਦੇ ਆ ਔਰ ਮਿਠਾਸ 'ਚ ਵੀ ਹੁੰਦੇ, ਉਹਦੇ ਅਗਾਂਹ ਟੇਸਟ ਵੱਖੋ ਵੱਖਰੇ ਹੁੰਦੇ ਆ। ਪਾਨ ਦੇ ਵਿੱਚ ਵੀ ਇਹਦਾ ਟੇਸਟ ਆਉਂਦਾ ਹੈ, ਮਿਠਾਸ ਦੇ ਵਿੱਚ ਵੀ ਆਉਂਦਾ, ਗਲੂਕੋਜ਼ ਵਾਲਾ ਵੀ ਆਉਂਦਾ ਹੈ ਔਰ ਚਟਪਟਾ ਵੀ ਆਉਂਦਾ ਹੈ। ਜਿਸ ਦੀ ਸ਼ੈਲਫ ਲਾਈਫ ਜ਼ਿਆਦਾ ਹੁੰਦੀ, ਲਗਭਗ 1 ਸਾਲ ਤੱਕ ਕੱਢ ਜਾਂਦਾ, ਪਰ ਕੰਪਨੀਆਂ 6 ਮਹੀਨੇ ਦੀ ਇਹਦੀ ਸ਼ੈਲਫ ਲਾਈਫ ਦਿੰਦੇ ਨੇ ਵੀ 6 ਮਹੀਨਿਆਂ ਦੇ ਵਿੱਚ ਵਿੱਚ ਇਹਨੂੰ ਖਾ ਲਓ, 6 ਮਹੀਨਿਆਂ ਤੱਕ ਵਧੀਆ, ਉਸ ਤੋਂ ਬਾਅਦ ਇਹ ਖਰਾਬ ਹੋ ਜਾਏਗਾ।
ਬਾਕੀ ਵੀਰੋ, ਇਹ ਆਸਾਨੀ ਨਾਲ ਹੋ ਸਕਣ ਵਾਲਾ ਪੌਦਾ ਹੈ ਤੇ ਲਗਭਗ 20 ਕੁ ਰੁਪਏ ਦਾ ਬੂਟਾ ਮਿਲ ਜਾਂਦਾ ਹੈ, ਕੋਈ ਜ਼ਿਆਦਾ ਥਾਂ ਨਹੀਂ ਰੋਕਦਾ। ਪੱਤੇ ਵੀ ਇਹਦੇ ਇੱਕਦਮ ਹੀ ਝੜਦੇ ਨੇ, ਹੁਣ ਪੱਤੇ ਝੜ ਗਏ, 10 ਕੁ ਦਿਨ ਤੁਹਾਨੂੰ ਥੱਲੇ ਜ਼ਰੂਰ ਦਿੱਕਤ ਆਵੇਗੀ ਪੱਤੇ ਡਿੱਗਣ ਦੀ, ਬਾਅਦ 'ਚ ਕੋਈ ਦਿੱਕਤ ਨਹੀਂ। ਤੇ ਇਹੋ ਜਿਹੇ ਔਸ਼ਧੀ ਪੌਦੇ ਆ, ਤੁਸੀਂ ਆਪਦੇ ਘਰੇ ਲਾਇਆ ਕਰੋ ਤਾਂ ਕਿ ਆਪਾਂ ਸਵਸਥ ਰਹਿ ਸਕੀਏ। ਜੋ ਪੰਜਾਬੀ ਅੱਜ ਕੱਲ੍ਹ ਜ਼ਿਆਦਾ ਬਿਮਾਰ ਰਹਿ ਰਹੇ ਨੇ, ਹਸਪਤਾਲਾਂ 'ਚ ਮਰੀਜ਼ਾਂ ਦੇ ਢੇਰ ਲੱਗ ਰਹੇ ਨੇ, ਉਹ ਭਾਈ ਆਪਾਂ ਘੱਟ ਕਰ ਸਕੀਏ, ਹਸਪਤਾਲਾਂ ਤੋਂ ਸਾਡਾ ਖਹਿੜਾ ਛੁੱਟ ਸਕੇ, ਦਵਾਈਆਂ ਤੋਂ ਸਾਡਾ ਖਹਿੜਾ ਛੁੱਟ ਸਕੇ, ਤਾਂ ਤੁਸੀਂ ਇਹ ਆਵਲੇ ਦਾ ਬੂਟਾ ਘਰੇ ਲਾਓ। ਆਹ ਦੇਖੋ, ਇਸ ਤਰ੍ਹਾਂ ਲੱਗਦਾ, ਫਲ ਬਹੁਤ ਲੱਗਦਾ। ਜਦੋਂ ਤੁਹਾਡੇ ਘਰੇ ਫਲ ਉੱਗ ਪਏਗਾ, ਤਰੀਕਾ ਤਾਂ ਤੁਸੀਂ ਇਸ ਨੂੰ ਵਰਤਣ ਦਾ ਆਪਣੇ ਆਪ ਸਿੱਖ ਲਓਗੇ। ਤੇ ਲੋਕ ਸੇਵਾ YouTube ਦਾ ਚੈਨਲ ਨੂੰ ਫੋਲੋ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।